ਯੂਥ ਅਕਾਲੀ ਦਲ।
ਰਾਜੀ, ਅੱਜ ਜਿਹੜਾ ਅਹੁਦਾ ਦਿੱਤਾ ਗਿਆ, ਕੀ ਕਹੋਗੇ?
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈਗਾ। ਮੇਰਾ ਨਾਮ ਜੈਰਾਜ ਸਿੰਘ ਬਰਾੜ ਹੈਗਾ ਤੇ ਮੈਨੂੰ ਪੂਰੇ ਪੰਜਾਬ ਦਾ ਕੌਮੀ ਮੀਤ ਪ੍ਰਧਾਨ ਬਣਾਇਆ ਹੈਗਾ। ਤੇ ਸ- ਸਾਡਾ ਸ਼ੁਰੂ ਤੋਂ ਪੰ- ਅ, ਸ਼ੁਰੂ ਤੋਂ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਹੈਗਾ ਤੇ ਅਸੀਂ ਸ਼ੁਰੂ ਤੋਂ ਸੇਵਾ ਕਰ ਰਹੇ ਹੈਗੇ ਸ਼੍ਰੋਮਣੀ ਅਕਾਲੀ ਦਲ ਦੀ। ਤੇ ਮੈਂ ਮੈਂ ਧੰਨਵਾਦ ਹੈਗਾ ਪਾਰਟੀ ਪ੍ਰਧਾਨ ਜੀ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਹੈਗਾ। ਮੈਨੂੰ ਆਪਦੇ ਮਿਹਨਤ ਦੇ ਆਧਾਰ ਤੇ ਮੈਨੂੰ ਇੰਨਾ ਵੱਡਾ ਮਾਣ ਬਖਸ਼ਿਆ ਹੈਗਾ ਕਿ ਮੈਂ ਘੱਟੋ ਘੱਟ ਬੱਤੀ ਤੋਂ ਤੇਤੀ ਸੌ ਦੀ ਭਰਤੀ ਕੀਤੀ ਹੈਗੀ ਆ, ਤਾਂ ਮੈਂ ਯੰਗੈਸਟ ਡੈਜ਼ਿਗਨੇਸ਼ਨ ਮੈਨੂੰ ਮਿਲੀ ਹੈਗੀ ਪੂਰੇ ਹੁਣ ਤੱਕ ਦੇ ਇੱਕ ਸੌ ਤੇਈ ਸਾਲ ਦੇ ਇਤਿਹਾਸ ਤੇ। ਅਠਾਰਾਂ ਸਾਲ ਤੇ ਦੋ ਮਹੀਨਿਆਂ ਦੀ ਮੇਰੀ ਉਮਰ ਹੈਗੀ ਆ। ਤੇ ਮੈਂ ਬਹੁਤ ਧੰਨਵਾਦ ਕਰਦਾ ਹੈਗਾ ਪਾਰਟੀ ਪ੍ਰਧਾਨ ਜੀ ਤੇ ਸਰਬਜੀਤ ਸਿੰਘ ਝਿੰਜਰ ਜੀ ਦਾ, ਤੇ ਮੈਂ ਦਿਨ ਰਾਤ ਇੱਕ ਕਰੂੰਗਾ ਯੂਥ ਨੂੰ ਨਾਲ ਲੈ ਕੇ ਚੱਲਣ ਤੇ। ਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਕਰਦਾ ਹੈਗਾ।